ਸੋਨੀਆ,
ਹਾਂਜੀ।
ਦਵਾਈ ਖਾਧੀ ਨੀ ਨਾ ਅੱਜ?
ਖਾ ਲੈਣੀ, ਦੇ ਦਿਓ ਮੈਨੂੰ।
ਚੱਲ। ਮੈਂ ਜਿਹੜੀ ਨਾ ਕੋਠੇ ਤੇ ਕੱਪੜੇ ਸੁੱਕਣੇ ਪਾਵਾਂ ਤੇ ਖਾ ਲਵੀਂ।
ਪਾਓ ਪਾਓ, ਮੈਂ ਖਾ ਲੈਣੀ।
ਸੋਨੀ, ਪੀ ਲਈ ਦਵਾਈ?
ਹਾਂਜੀ ਦੀਦੀ। ਇੱਦਾਂ ਕਰਦੀ ਆ, ਮੈਂ ਜਾ ਕੇ ਤੇ ਲੰਮੇ ਪੈ ਜਾਂਦੀ ਆ। ਜੇ ਮੈਂ ਤੁਰਦੀ ਫਿਰਦੀ ਰਹੀ ਤੇ ਇਹਨੂੰ ਸ਼ੱਕ ਹੋ ਜਾਣਾ ਵਾ ਵੀ ਇਹਨੂੰ ਅਜੇ ਤੱਕ ਨਸ਼ਾ ਕਿਉਂ ਨਹੀਂ ਹੋਇਆ। ਇੱਦਾਂ ਹੀ ਕਰਦੀ ਆ।
ਰੈਸਟ ਕਰਨ ਲੱਗੀ ਸੋਨੀਆ?
ਹਾਂਜੀ ਦੀਦੀ, ਨੀਂਦ ਜੀ ਆਉਂਦੀ, ਮੈਂ ਲੰਮੇ ਪੈ ਜਾਂਦੀ।
ਚੱਲ ਦਵਾਈ ਖਾਧੀ ਆ ਤੂੰ, ਤੂੰ ਰੈਸਟ ਕਰ ਤੇ ਮੈਂ ਜਰੀ ਕਿ ਤੇਰੇ ਭਾਜੀ ਨੂੰ ਫੋਨ ਲਾ ਦਾਂ, ਗੱਲ ਕਰ ਲਾਂ ਮੈਂ ਜਰੀ ਹੈਂ।
ਠੀਕ ਆ। ਠੀਕ ਆ।
ਹਾਂ ਠੀਕ। ਸੋਨੀ, ਸੋਨੀ, ਨਿੰਦਰਾ ਲੱਗਦਾ ਨਸ਼ਾ ਹੋ ਗਿਆ ਲੱਗਦਾ ਦਵਾਈ ਦਾ। ਇੰਜ ਕਰਦੀ ਆ, ਇਹਨੂੰ ਲੱਗਦੇ ਹੱਥ ਦੂਜੀ ਦਵਾਈ ਵੀ ਦੇ ਦਿੰਦੀ ਆ।
ਕਿਹੜੀ ਦਵਾਈ? ਚੰਗਾ ਹੋਇਆ ਭੈਣ ਦਾ ਮੈਂ ਕਹਿਣਾ ਮੰਨ ਲਿਆ, ਕਿਤੇ ਇਹਨੇ ਮੈਨੂੰ ਮਾਰ ਹੀ ਦੇਣਾ ਸੀ। ਹੁਣ ਮੈਨੂੰ ਪਤਾ ਲੱਗਾ ਵੀ ਇਹ ਜੀ ਮੈਨੂੰ ਦੋਹਰੀ ਹੋਰ ਦਵਾਈ ਦਿੰਦੀ ਪਈ।
ਸੋਨੀਆ, ਐਡੀ ਚਵਲ ਜਨਾਨੀ ਕਿਤੇ ਸੋਨੇ ਦੇ ਭਾਅ ਦਵਾਈ ਲਿਆਂਦੀ, ਰੋੜ ਕੇ ਰੱਖ ਦਿੱਤੀ ਆ। ਤੈਨੂੰ ਦੋਹਰੇ ਨਾ ਦਿੱਤੀ ਤੇ ਆਖੀ ਤੂੰ ਕੀ ਜਾਣੇਗੀ।
ਇਹ ਵੀ ਕੀ ਯਾਦ ਰੱਖੂਗੀ ਕਿਹਦੇ ਨਾਲ ਪੰਗਾ ਪੈ ਗਿਆ ਵਾ। ਇਹਨੂੰ ਦੋਹਰੇ ਦਵਾਈ ਨਾ ਨਾ ਦਿੱਤੀ, ਕੀ ਜਾਣੂਗੀ ਇਹ।
ਕੀ ਦੇਂਦੇ ਮੈਨੂੰ? ਦੱਸ ਮੈਨੂੰ ਕੀ ਦੇਂਦੇ ਆ? ਆ ਕੀ ਹੈ ਦਵਾਈਆਂ? ਤੁਸੀਂ ਜਿਹੜੀ ਦਵਾਈ ਮੈਨੂੰ ਦਿੱਤੀ ਨਾ, ਉਹ ਮੈਂ ਪੀਤੀ ਨਹੀਂ ਆ, ਉਹ ਮੈਂ ਰੋੜਤੀ ਆ। ਮੈਂ ਬੇਹੋਸ਼ ਨਹੀਂ ਆ, ਮੈਨੂੰ ਸਾਰੀ ਹੋਸ਼ ਵਾ। ਇਹ ਨਾ ਸਮਝੋ ਕਿ ਮੈਂ ਤੁਹਾਡੀ ਦਿੱਤੀ ਹੋਈ ਦਵਾਈ ਪੀ ਲਈ ਆ, ਮੈਂ ਰੋ ਦਵਾਈ ਉਹ ਰੋੜ ਦਿੱਤੀ ਆ।
ਨਹੀਂ, ਮੈਂ ਤੈਨੂੰ ਕੀ ਦਿੱਤਾ?
ਕੀ ਦਿੱਤਾ?
ਮੈਂ ਤੈਨੂੰ ਵੇਖਣ ਆਈ ਆ।
ਵੇਖਣਾ ਆ? ਆ ਕੀ ਦਵਾਈ, ਕਿਹੜੀ ਦਵਾਈ ਆ? ਇੱਕ ਵਾਰੀ
ਆ ਤੇ ਪਾਣੀ ਦਾ ਘੁੱਟ ਪਿਆਉਣ ਡਈ ਆ ਵੀ ਖਰੇ ਸੋਨੀ ਬੇਹੋਸ਼ ਹੋ ਕੇ ਪਈ ਆ।
ਮੈਂ ਮਰ ਨਹੀਂ ਗਈ, ਇੱਕ ਵਾਰੀ ਦਵਾਈ ਰੋੜੀ ਆ, ਦੋ ਵਾਰੀ ਫੇਰ ਲਿਆ ਕੇ ਮੇਰੇ ਮੂੰਹ 'ਚ ਪਾਈ ਆ। ਇੱਕ ਬੱਚੇ ਦੀ ਖਾਤਰ ਮੇਰੀ ਜਾਨ ਲੈਣ ਤੇ ਤੁਲੀ ਆ। ਅੱਜ ਦਸ ਪੰਦਰਾਂ ਦਿਨ ਹੋ ਗਏ ਆ ਮੈਨੂੰ ਬੇਹੋਸ਼ ਨੂੰ ਇੱਥੇ ਪਈ ਨੂੰ, ਨਾ ਮੇਰੇ ਅੱਗਾ ਕੋਈ ਨਾ ਮੇਰੇ ਪਿੱਛੇ।
ਬੱਲੇ ਨੀ ਤੇਰੇ, ਨਾਲੇ ਚੋਰ ਨਾਲੇ ਚਤਰ, ਤੂੰ ਦਵਾਈਆਂ ਰੋੜੇ ਮੇਰੇ ਤੋਂ ਚੋਰੀ, ਮੇਰੇ ਨਾਲ ਚਲਾਕੀਆਂ ਖੇਡਦੀ। ਮੈਂ ਵੀ ਕਹਿੰਨੀ ਆ ਮੇਰੇ ਨਾਲ ਇੰਨੀ ਮਿੱਠੀ ਪਿਆਰੀ ਕਿਉਂ ਹੋਈ ਆ ਕਿੰਨੇ ਦਿਨਾਂ ਦੀ।
ਤੇਰੇ ਵਰਗੀਆਂ ਨਨਾਣਾ ਭਰਜਾਈਆਂ ਦੀਆਂ ਜਾਨ ਲੈ ਲੈਣ। ਪਹਿਲਾਂ ਤੇ ਮੈਨੂੰ ਸ਼ੱਕ ਸੀ, ਅੱਜ ਤੇ ਮੈਨੂੰ ਯਕੀਨ ਹੋ ਗਿਆ ਵਾ।
ਜਾ ਜਾ ਨੀ ਆਈ ਵੱਡੀ ਯਕੀਨ ਵਾਲੀ, ਮੇਰੇ ਨਾਲ ਚਲਾਕੀਆਂ।
ਮੈਂ ਤੇ ਅੱਗੇ ਕਰਮਾਂ ਦੀ ਮਾਰੀ ਸੀ, ਚਲਾਕੀਆਂ ਮੈਂ ਤੇਰੇ ਨਾਲ ਕੀ ਕਰਨੀਆਂ? ਚਲਾਕੀਆਂ ਤੇ ਤੈਨੂੰ ਕਰਨ ਲੱਗੀ ਨੂੰ ਮੇਰੇ ਨਾਲ ਸ਼ਰਮ ਨਹੀਂ ਆਈ। ਤੁਹਾਨੂੰ ਮੈਂ ਨਹੀਂ, ਤੁਹਾਨੂੰ ਨਿਆਣਾ ਚਾਹੀਦਾ ਸੀ। ਮੇਰੀ ਜਾਨ ਤੇ ਬਣ ਗਈ, ਪੰਦਰਾਂ ਦਿਨ ਹੋ ਗਏ ਮੈਨੂੰ ਕੋਈ ਹੋਸ਼ ਨਹੀਂ ਸੀ, ਡਿੱਗਦੀ ਫਿਰਨੀ ਆ, ਸਰੀਰ ਵਿੱਚ ਕਿਤੇ ਸਾਹ ਸੱਤਿਆ ਨਹੀਂ ਰਹਿ ਗਈ ਆ। ਪੰਦਰਾਂ ਦਿਨ ਹੋ ਗਏ ਮੈਨੂੰ ਹੋਸ਼ ਨਹੀਂ ਆ, ਪਤਾ ਨਹੀਂ ਕਿੱਥੋਂ ਕਿੱਥੋਂ ਜੜੀਆਂ ਬੂਟੀਆਂ ਦਵਾਈਆਂ ਲਿਆ ਕੇ ਮੇਰੇ ਸੰਗ 'ਚ ਤੱਕੀ ਫਿਰਦੀ ਤੂੰ।
ਨੀ ਜੇ ਮੈਂ ਤੈਨੂੰ ਦਵਾਈਆਂ ਲਿਆ ਲਿਆ ਦਿੰਨੀ ਆ ਨਾ, ਮੈਂ ਤਾਂ ਸੋਚਦੀ ਮੇਰੇ ਭਰਾ ਦਾ ਬੂਟਾ ਲੱਗ ਜਵੇ, ਤੂੰ ਤੇ ਸਾਨੂੰ ਕੋਈ ਖੁਸ਼ੀ ਦੇ ਨਾ ਸਕੀ।
ਬੂਟੇ ਦਾ ਤੇ ਪਤਾ ਨਹੀਂ ਆ, ਪਰ ਮੈਨੂੰ ਤਾਂ ਜੜ੍ਹਾਂ ਤੋਂ ਪੁੱਟ ਦੇਣਾ ਸੀ ਜਿਹੜੇ ਹਿਸਾਬ ਨਾਲ ਤੂੰ ਦਵਾਈਆਂ ਦੇਣੀ ਆ।
ਕਿਤੇ ਨੂੰ ਤੇ ਜੜਾਂ ਤੋਂ ਪੁੱਟੀ ਚੱਲੀ, ਖੁਰ ਨਹੀਂ ਚੱਲੀ ਤੂੰ ਕਿਤੇ ਦਵਾਈਆਂ ਖਾਂਦੀ ਖਾਂਦੀ, ਤੂੰ ਕੋਈ ਅਲੋਕਾਰ ਦਵਾਈਆਂ ਖਾਣ ਡਈ ਆ।
ਆਹੋ ਤੁਹਾਨੂੰ ਤੁਹਾਨੂੰ ਕਾਹਦੀ ਪਰਵਾਹ ਵਾ ਬਗਾਨੀ ਧੀ ਦੀ? ਆਪਣੀ ਤੇ ਸੁੱਖ ਵਾ ਤੁਹਾਨੂੰ, ਆਪਣੇ ਵਾਰਿਸ ਦੀ ਲੋੜ ਵਾ, ਬਗਾਨੇ ਦੀ ਨਹੀਂ ਪਰਵਾਹ।
ਸਾਨੂੰ ਏਦਾਂ ਹੀ ਵਾਰਸ ਦੀ ਲੋੜ ਵਾ।
ਤੈਨੂੰ ਕੋਈ ਜ਼ਿਆਦਾ ਫਿਕਰ ਭਰਾ ਦਾ? ਮੈਨੂੰ ਨਹੀਂ ਲੋੜ ਬੱਚੇ ਦੀ, ਮੈਂ ਨਹੀਂ ਕੋਈ ਦਵਾਈਆਂ ਦਵਾਈਆਂ ਖਾਣੀਆਂ। ਆ ਸਾਦੀਆਂ ਤੇਰੇ ਭਰਾ ਨੂੰ ਤੇ ਸਾਦੀ ਮੈਂ ਆਪਣੀ ਭਰਜਾਈ ਨੂੰ, ਇੱਥੇ ਬਹਿ ਕੇ ਗੱਲ ਹੋਊਗੀ। ਮੈਂ ਤੇ ਬਸ ਰੱਬ ਤੇ ਭਰੋਸਾ ਰੱਖਿਆ ਸੀ, ਉਹੋ ਹੀ ਮੈਨੂੰ ਦਊਗਾ। ਮੈਂ ਤੇਰੀ ਕੋਈ ਜੜੀ ਬੂਟੀ ਨਹੀਂ ਖਾਣੀ ਤੇਰੀ,
ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, ਪੈਸੇ ਫੂਕ ਕੇ ਫੇਰ ਦਵਾਈ ਆਉਂਦੀ ਆ, ਭਲਾ ਕਿੱਦਾਂ ਦੀ ਤੂੰ ਦਵਾਈ ਖਾਏਂਗੀ?
ਨਹੀਂ ਮੈਂ ਖਾਣੀ।
ਵੱਡੀ ਆਈ ਭੈਣ ਨੂੰ ਸੱਦਣ ਵਾਲੀ। ਨਹੀਂ ਤੁਹਾਡੇ ਪਿੱਛੇ ਮੈਂ ਆਪਣੇ ਸਹੁਰਿਆਂ ਤੋਂ ਵੀ ਬੁਰੀ ਬਣੀ ਆ, ਮੈਂ ਕਿਤੇ ਘਰੋਂ ਬਾਹਰੋਂ ਕੱਢੀ ਨਹੀਂ ਆ, ਆਪਣੇ ਬੱਚੇ ਛੱਡ ਕੇ ਆਉਣੀ ਆ, ਤੁਹਾਡੇ ਬਦਲੇ ਮੈਂ ਖੂਹੀ ਜਾਲ ਪਾਉਣੀ ਫਿਰਨੀ ਆ। ਤੂੰ ਆਈ ਵੱਡੀ ਭੈਣ ਦੀ ਸਲਾਹਾਂ ਲੈਣ ਵਾਲੀ, ਭੈਣ ਨੇ ਸਲਾਹ ਲਈ।
ਆ ਤੇਰੇ ਗਾੜੀ ਜੋੜੇ ਹੱਥ, ਜਾ ਆਪਣੇ ਘਰ। ਜੇ ਰੱਬ ਨੂੰ ਮੇਰੇ ਤੇ ਤਰਸ ਹੋਊਗਾ ਨਾ ਤੇ ਮੈਨੂੰ ਰੱਬ ਆਪੇ ਦੇ ਦੂਗਾ ਇੱਥੇ। ਜਾ,
ਚੁੱਪ ਕਰਕੇ ਤੇ ਬਹਿ ਜਾ ਬੰਦੇ ਦੀ ਬਣ ਕੇ, ਤੇਰਾ ਘਰ ਇਕੱਲੀ ਦਾ ਨਹੀਂ ਆ, ਮੇਰਾ ਵੀ ਘਰ ਹੈਗਾ ਵਾ ਇਹ, ਮੇਰਾ ਵੀ ਉਹਨਾਂ ਘਰ ਜਿੰਨਾ ਤੇਰਾ ਵਾ ਇਹ।
ਜੇ ਤੇਰਾ ਵਾ ਨਾ ਉਹ ਹਿਸਾਬ ਨਾਲ ਹੀ ਰਹਿ, ਜੇ ਤੇਰਾ ਵਾ ਤੇ ਫਿਰ ਮੈਨੂੰ ਮਾਰਨਾ
ਹਿਸਾਬ ਨਾਲ ਹੀ ਰਹਿਣ ਡਈ ਆ। ਮੇਰੀ ਸੁਣ ਲੈ ਗੱਲ, ਜਿੰਨੂੰ ਮਰਜ਼ੀ ਸੱਦ, ਭਾਵੇਂ ਸੱਦ ਆਪਣੇ ਜਣਦਿਆਂ ਨੂੰ, ਭਾਵੇਂ ਸੱਦ ਆਪਣੀ ਭੈਣ ਨੂੰ, ਤੇ ਭਾਵੇਂ ਆਪਣੇ ਖਸਮ ਨੂੰ, ਦੱਸ ਦੇ ਦਵਾਈ ਤੈਨੂੰ ਖਾਣੀ ਪੈਣੀ ਓ।
ਨਹੀਂ ਖਾਣੀ ਮੈਂ ਦਵਾਈ, ਜਾ ਜੋ ਮਰਜ਼ੀ ਕਰ ਲਾ।
ਅੱਜ ਤੇ ਮੇਰੀਆਂ ਅੱਖਾਂ ਖੁੱਲ ਗਈਆਂ ਨੇ ਤੇ ਮੈਨੂੰ ਮਾਰ ਹੀ ਦੇਣਾ ਸੀ ਨਖੱਤੀ ਨੇ। ਆਦੇ ਚੰਗੇ ਮੌਕੇ ਮੈਂ ਦਵਾਈ ਸੁੱਟਤੀ ਤੇ ਮੈਨੂੰ ਪਤਾ ਲੱਗ ਗਿਆ ਵੀ ਇਹ ਦਵਾਈ ਦੀ ਜਗ੍ਹਾ ਹੋਰ ਵੀ ਦਵਾਈ ਦੇਂਦੀ ਹੈ ਕੋਈ। ਲਾਉਣੀ ਆ ਭਾਬੀ ਜੀ ਨੂੰ ਫੋਨ, ਅੱਜ ਤੇ ਦੱਸਣਾ ਹੀ ਪੈਣਾ ਸਾਰਾ ਕੁਝ।
ਸੋਨੀਆ, ਹੈਲੋ।
ਹੈਲੋ।
ਹਾਂ ਸੋਨੀਆ, ਰਾਜੀ?
ਹੈਲੋ ਭਾਬੀ ਜੀ।
ਸੋਨੀਆ, ਕੀ ਗੱਲ ਆ, ਰੋਣ ਕਿਉਂ ਡਈ ਆ?
ਭਾਬੀ ਭਾਬੀ ਜੀ ਜਲਦੀ ਆ ਜਾਓ।
ਕੀ ਗੱਲ ਹੋਈ ਆ, ਕੋਈ ਦੱਸੇਂਗੀ ਵੀ?
ਭਾਬੀ ਜੀ ਮੈਂ ਤੁਹਾਨੂੰ ਕੁਛ ਨਹੀਂ ਦੱਸਣਾ, ਮੈਂ ਜੋ ਵੀ ਦੱਸਣਾ ਇੱਥੇ ਆ ਕੇ ਦੱਸੂੰਗੀ, ਤੁਸੀਂ ਬਸ ਮੇਰੇ ਕੋਲ ਜਲਦੀ ਆ ਜਾਓ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਚੁੱਪ ਕਰ, ਚੁੱਪ ਕਰ। ਪਹਿਲਾਂ ਇਹ ਦੱਸ, ਸੁੱਖ ਸਾਂਦ ਆ? ਗੋਪੀ ਠੀਕ ਆ?
ਸਭ ਠੀਕ ਆ ਭਾਬੀ ਜੀ, ਬਸ ਤੁਸੀਂ ਮੈਨੂੰ ਜੇ ਵੇਖਣਾ ਵਾ ਨਾ ਤੇ ਤੁਸੀਂ ਜਲਦੀ ਆ ਜਾਓ।
ਏਦਾਂ ਕਿਉਂ ਕਹਿਣ ਡਈ, ਕੀ ਗੱਲ ਹੋਈ ਆ?
ਮੈਂ ਤੁਹਾਨੂੰ ਇੱਥੇ ਆ ਕੇ ਦੱਸੂੰਗੀ ਭਾਬੀ ਜੀ, ਜਲਦੀ ਆ ਜਾਓ। ਮੈਨੂੰ ਮਾਰਦੇ ਲੱਗੇ, ਜਲਦੀ ਆ ਜਾਓ।
ਚੱਲ ਮੇਰੀ ਮੇਰੀ ਗੱਲ ਸੁਣ, ਸ਼ਦਾਈਆਂ ਵਾਂਗੂ ਨਹੀਂ ਕਰੀਦਾ ਹੋਈਦਾ। ਮੈਨੂੰ ਇਹ ਦੱਸ, ਸਭ ਸੁੱਖ ਸਾਂਦ ਆ? ਕੋਈ ਗੱਲਬਾਤ ਹੋਈ, ਲੜਾਈ ਹੋਈ ਘਰ 'ਚ?
ਨਹੀਂ ਭਾਬੀ ਜੀ, ਕੁਛ ਨਹੀਂ ਹੋਇਆ, ਬਸ ਤੁਸੀਂ ਆ ਜਾਓ, ਵੀਰ ਜੀ ਨੂੰ ਨਾਲ ਲੈ ਕੇ ਜਲਦੀ ਆ ਜਾਓ।
ਚੱਲ ਠੀਕ ਆ, ਚੁੱਪ ਕਰ ਜਾ, ਮੈਂ ਆਉਣੀ ਆ, ਆਉਂਗੀ। ਚੁੱਪ ਕਰ ਜਾ ਤੇ ਮੇਰੀ ਗੱਲ ਸੁਣ, ਰੋਣਾ ਨਹੀਂ।
ਠੀਕ,
ਰੋਣਾ ਕਿਉਂ ਆ? ਗੋਪੀ ਘਰੇ ਆ?
ਆਉਣੇ ਵਾਲੇ ਆ।
ਚੱਲ ਠੀਕ ਆ, ਚੁੱਪ ਕਰ ਜਾ, ਚੁੱਪ।
ਠੀਕ ਆ, ਮੈਂ ਰੱਖਦੀ ਹਾਂ।
ਹਾਏ ਰੱਬਾ, ਸੋਨੀਆ ਦਾ ਵੀ ਪਤਾ ਨਹੀਂ ਕਿਹੜੇ ਵੇਲੇ ਘੜੀ ਮੱਥਾ ਲੱਗਾ ਸਹੁਰਿਆਂ ਦੇ ਨਾਲ, ਆਏ ਦਿਨ ਕੋਈ ਨਾ ਕੋਈ ਪੁਆੜਾ। ਜੇ ਮੈਂ ਇਹਨਾਂ ਨੂੰ ਦੱਸਿਆ ਤੇ ਇਹ ਤੇ ਪਿਛਲੀ ਵਾਰੀ ਬੜੇ ਗੁੱਸੇ ਵਿੱਚ ਸੀ, ਤੇ ਜਿੱਦਾਂ ਕੁੜੀ ਰੋਣ ਡਈ, ਜੇ ਨਾ ਗਏ ਤੇ ਤਾਂ ਵੀ ਮਾੜੀ ਗੱਲ ਆ। ਕੀ ਕਰਾਂ, ਇਹਨਾਂ ਦੀ ਮਾਂ ਨੂੰ ਤਾਂ ਕੋਈ ਫਿਕਰ ਨਹੀਂ ਹੋਈ ਨਾ ਹੋਈ, ਇੱਕ ਬਰਾਬਰ ਆ। ਦਵਿੰਦਰ ਆ ਤੇ ਉਹਨੇ ਉਦਾਂ ਹੀ ਦੋਹਰਾ ਚੁੱਕ ਦੇਣਾ। ਜੇ ਦਵਿੰਦਰ ਨਾਲ ਗੱਲ ਕੀਤੀ ਤੇ ਇਹਨਾਂ ਤੱਕ ਗੱਲ ਝੱਟ ਪਹੁੰਚ ਜਾਣੀ। ਹਾਂ, ਏਦਾਂ ਕਰਦੀ ਆ, ਜੋਬਨ ਨਾਲ ਗੱਲ ਕਰਦੀ ਹੌਲੀ ਨਾਲ, ਜੋਬਨ ਆਪਣੇ ਤੱਕ ਗੱਲ ਰੱਖ ਲੈਂਦਾ, ਸਮਝਦਾਰ ਆ। ਗੱਲ ਸੁਣ,
ਹਾਂਜੀ ਭਾਬੀ।
ਮੇਰੀ ਗੱਲ ਸੁਣ, ਦਵਿੰਦਰ ਕਿੱਥੇ ਆ?
ਦਵਿੰਦਰ ਮੈਂ ਕੋਠੇ ਤੇ ਗਈ ਕੱਪੜੇ ਸੁੱਕਣੇ ਪਾਉਣ।
ਸੋਨੀਆ ਦਾ ਫੋਨ ਆਇਆ ਸੀ, ਰੋਣ ਰੋਣ ਬੜਾ ਡਈ, ਪਤਾ ਨਹੀਂ ਕੋਈ ਗੱਲ ਹੋਣੀ, ਕਪੱਤ ਉਹਨਾਂ ਦੇ ਘਰ ਹੁੰਦਾ ਹੀ ਰਹਿੰਦਾ ਨਾ, ਤੇ ਕਹਿਣ ਡਈ ਹੁਣੇ ਆ, ਪਿਛਲੀ ਵਾਰ ਤੇਰੇ ਵੀਰ ਨੂੰ ਖੜਿਆ ਸੀ ਤੇ ਘਰ ਆਣ ਕੇ ਗੁੱਸਾ ਬੜਾ ਕਰਦਾ ਸੀ, ਇੱਦਾਂ ਕਰਦੇ ਉੱਦਾਂ ਕਰਦੇ ਆ।
ਹੁਣ ਕੀ ਹੋ ਗਿਆ?
ਤੇ ਮੈਂ ਕਿਹਾ ਜੇ ਮੈਂ ਇਹਨਾਂ ਨੂੰ ਕਿਹਾ ਨਾ ਚੱਲੀਏ ਤੇ ਇਹਨਾਂ ਨੇ ਉੱਥੇ ਹੋਰ ਖਿਲਾਰੇ ਪਾ ਆਉਣੇ ਆ। ਤੇ ਮੈਂ ਕਹਿਣ ਡਈ ਸੀ ਵੀ ਜੇ ਤੂੰ ਮੇਰੇ ਨਾਲ ਜਾਂਦਾ ਨਾ ਤੇ ਹੋ ਕੇ ਆਉਂਦੇ, ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ ਪਿਆ, ਪਤਾ ਨਹੀਂ ਕੀ ਗੱਲ ਹੋਈ ਹੋਣੀ ਆ।
ਕੋਈ ਨਹੀਂ ਭਾਬੀ, ਚੱਲ ਜਾਨਾ ਮੈਂ।
ਤੇ ਮੈਂ ਕਿਹਾ ਦਵਿੰਦਰ ਨੂੰ ਨਾ ਪਤਾ ਲੱਗੇ, ਦਵਿੰਦਰ ਨੂੰ ਪਤਾ ਲੱਗਾ ਤੇ ਉਹਨੇ ਤੇ ਸਾਰੇ ਘਰ 'ਚ ਰੌਲੀ ਪਾ ਦੇਣੀ ਆ।
ਫੇਰ ਤੂੰ ਏਦਾਂ ਕਰ, ਤਿਆਰ ਹੋ ਕੇ ਨਿਕਲਣਾ ਸੀ ਤੇ ਮੈਂ ਮਾੜਾ ਜਿਹਾ ਪਰਨਾ ਹੋਰ ਥੋੜਾ ਸੈੱਟ ਕਰ ਲਾਂ, ਬੰਨਿਆ ਤਾਂ ਹੈਗਾ, ਥੋੜਾ ਸੈੱਟ ਕਰਨਾ ਤੇ ਮੈਂ ਮਾੜਾ ਜਿਹਾ ਕਹਿਣਾ ਸ਼ਹਿਰ ਨੂੰ ਚੱਲਿਆ, ਕੱਪੜੇ ਚੇਂਜ ਕਰ ਲੂੰ, ਕੋਈ ਗੱਲ ਨਹੀਂ।
ਹਾਂ। ਆਹ ਤੇ ਕੱਪੜੇ ਵੀ ਚੇਂਜ ਕਰ ਲਈ ਮਾੜੇ ਜਿਹੇ। ਆਹ।
ਤਿਆਰ ਹੋ ਜਾ ਤੂੰ, ਕੋਈ ਗੱਲ ਨਹੀਂ।
ਹਾਏ ਰੱਬਾ, ਆਹ ਕਿੱਧਰ ਆਈ ਸੀ? ਹਾਏ, ਜੋਬਨ ਨਾਲ ਹੀ ਮੁਣ ਮੁਣ ਕਰਕੇ ਚਲ ਗਈ ਆ। ਹਾਏ ਹਾਏ, ਜੇ ਕਿਤੇ ਚੂੜੀ ਦੀ ਗੱਲ ਕਰ ਗਈ ਹੋਈ ਤੇ ਮੇਰੀਆਂ ਤੇ ਮੀਡੀਆ 'ਚ ਫੇਰ ਉਹਨੇ ਤੇਲ ਪਾ ਦੇਣਾ। ਮੇਰੇ ਤੇ ਅੱਗੇ ਨਹੀਂ ਮੋਰ ਹਲੇ ਜਿਹੜੇ ਹੋਏ ਉਹ ਨਹੀਂ ਕਿਤੇ ਰਾਸ ਆਏ। ਹਾਏ, ਹੁਣ ਮੈਂ ਇਹਨੂੰ ਚੂੜੀ ਕਿੱਥੋਂ ਦੇਣੀ ਆ? ਨਹੀਂ ਪਹਿਲਾਂ ਵੀ ਕੀ ਗੱਲ ਆ। ਮੇਰੀ ਗੱਲ ਸੁਣੋ, ਇਹ ਕਿੱਧਰ ਆਈ ਸੀ?
ਹਾਂ। ਕੌਣ? ਭਾ- ਭਾਬੀ, ਉਹ ਕੰਮ ਵੀ ਥੋੜਾ ਜਿਹਾ।
ਪ੍ਰੀਤ। ਕੀ ਕੰਮ ਸੀ?
ਦੇ ਸਵਾਲ ਜਵਾਬ ਤਾਂ ਐਂ ਕੰਡੀ ਵਕੀਲ ਵਾਂਗੂ, ਪਤਾ ਨਹੀਂ ਕੀ ਗੱਲ। ਉਹ ਆਂਦੀ ਕਣਕ ਨੂੰ ਪਾਣੀ ਲਾਉਣਾ, ਤੁਸੀਂ ਲਾਉਣਾ ਪਹਿਲਾਂ ਕਿ ਅਸੀਂ ਲਾ ਲਈਏ? ਤੇ ਮੈਂ ਕਿਹਾ ਤੁਸੀਂ ਲਾ ਲਓ।
ਦੱਸ ਇਹਨੇ ਲਾਉਣਾ ਸੀ ਪਾਣੀ?
ਹੱਦ ਵਾਲੀ ਗੱਲ ਆ ਵੀ ਅਸੀਂ ਲਾ ਲਈ, ਉਹ ਲਾ ਲਈ, ਮੈਂ ਕਿਹਾ ਤੁਸੀਂ ਲਾ ਲਓ, ਅਸੀਂ ਬਾਅਦ ਚ ਲਾਉਣਾ, ਮੀਂਹ ਵੇਖਣਾ।
ਨਹੀਂ, ਪੁੱਛਣ ਦੇ ਉਹ ਆਉਂਦਾ ਹੁੰਦਾ ਉਹਦਾ ਮੁੰਡਾ ਤੇ ਅੱਜ ਇਹ ਆ ਗਈ ਆ, ਮੈਂ ਤਾਂ ਪੁੱਛਿਆ ਵਾ। ਉੱਥੇ ਮੁਣ ਮੁਣ ਡਈ ਕਰਨ ਗਾਂਹ ਆ ਜਾਂਦੀ।
ਉਹ ਬਾਅਦ ਦੀਆਂ ਗੱਲਾਂ ਨਾ ਕਰ, ਮੈਂ ਸ਼ਹਿਰ ਨੂੰ ਜਾਣਾ, ਮੈਨੂੰ ਕੱਪੜੇ ਦੇ, ਠੀਕ ਆ? ਕੰਮ ਆ ਮੈਨੂੰ।
ਆਈ ਹਾਏ ਹਾਏ, ਸ਼ਹਿਰ ਨੂੰ ਜਾਣਾ ਕੱਪੜੇ ਦੇ, ਸਵੇਰ ਦਾ ਦਿਨ ਚੜਿਆ ਵਾ, ਇਹਨੇ ਤੇ ਕਿਤੇ ਇੱਕ ਵਾਰੀ ਨਾਂ ਨਹੀਂ ਲਿਆ ਵੀ ਮੈਂ ਸ਼ਹਿਰ ਜਾਣਾ ਵਾ। ਕੋਈ ਗੱਲ ਤੇ ਹੈਗੀ ਆ। ਹਾਏ ਰੱਬਾ, ਜ਼ਿਆਦਾ ਵੀ ਨਹੀਂ ਰੋਹ ਪਾ ਸਕਦੀ ਤੇ ਕਿਤੇ ਇਹ ਨਾ ਸਲਾਹ ਹੋ ਗਈ ਹੋਵੇ, ਕੀ ਪਤਾ ਰੱਬ ਜਦੋਂ ਸੁਣਨ ਲੱਗੇ ਆਂਦੇ ਆਂਦੀ ਹੋਣੀ ਆ ਵੀ ਜੋਬਨ ਚੂੜੀ ਛਡਾ ਦੇ, ਤੇ ਜੋਬਨ ਆਂਦਾ ਹੋਣਾ ਛਡਾ ਦਿੰਦਾ ਵਾ। ਜੋਬਨ ਨੂੰ ਪਤਾ ਹੀ ਆ ਵੀ ਗਹਿਣਾ ਗੁਣਾ ਸ਼ਹਿਰ ਹੀ ਪਾਉਂਦੇ ਆ। ਆਈ ਆਈ ਦਿੰਨੀ ਆ। ਕੌਣ ਆਇਆ ਬਾਹਰ? ਰਾਜਾ।
ਆਂਟੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਕਿੱਦਾਂ ਜੀ?
ਠੀਕ ਆ, ਤੂੰ ਸੁਣਾ?
ਬਸ ਵਧੀਆ। ਉਹ ਨਾ ਮੈਨੂੰ ਪੈਸੇ ਚਾਹੀਦੇ ਸੀ ਆਂਟੀ, ਦੋ ਕੁ ਹਜ਼ਾਰ ਰੁਪਈਆ। ਜਿੱਦਣ ਅਮਨ ਨੇ ਜਾਣਾ ਸੀ ਨਾ ਅਨੰਦਪੁਰ, ਤੇ ਮੇਰੇ ਕੋਲ ਲੈ ਗਿਆ ਸੀ ਤੇ ਕਹਿੰਦਾ ਘਰੋਂ ਲੈ ਲਈ।
ਪੁੱਤ ਕੋਈ ਨਹੀਂ, ਚੱਲ ਉਹ ਤੇ ਹੁਣ ਹਜੇ ਪੁੱਤ ਹੱਥ ਥੋੜਾ ਟੈਟ ਵਾ, ਤੈਨੂੰ ਪਤਾ ਵਾ ਪੈਸੇ ਮਰ ਗਏ ਆ। ਇਹ ਵੇਖ ਲਾ ਹੁਣ ਮੈਂ ਆਖਿਆ ਵਾ ਨਿਆਣੇ ਦੇ ਖੇ- ਨਾ ਗੱਲਾਂ ਚ ਆਇਆ ਕਰ, ਤੇ ਤੇ ਉਹ ਪਤਾ ਨਹੀਂ ਅੰਤਰਾ ਕਿਹੜੇ ਕੰਜਰ ਦੇ ਆਖੇ ਲੱਗ ਕੇ ਨਾ ਤੇ ਆ ਪੈਸੇ ਜਿਹੜੇ ਐਪਾਂ ਤੇ ਲਾਉਂਦਾ ਵਾ, ਇਹ ਤੇ ਬਹਿ ਜੇ ਬੇੜਾ ਲਾਉਣ ਵਾਲਿਆਂ ਦਾ ਜਿਹੜੇ ਨਖੱਤੇ ਸਿਖਾਉਂਦੇ ਅੱਜ ਕੱਲ। ਤੇ ਉਹ ਪੁੱਤ ਸਾਡੇ ਤੇ ਡੇਢ ਲੱਖ ਇੰਨਾ ਰੁਪਈਏ ਮਰ ਗਏ ਹੀ ਬਹੁਤ ਜ਼ਿਆਦੇ ਪੈਸੇ, ਤੇ ਪਿਓ ਇਹਦਾ ਤੇ ਅੱਗੇ ਮੇਰੇ ਦਿਵਾਲੇ ਹੋਣ ਡਿਆ ਵਾ।
ਨਹੀਂ ਆਂਟੀ, ਮੇਰੇ ਕੋਲ ਪਤਾ ਕਿਹੜੇ ਆਪਣੇ ਹੁੰਦੇ ਆ, ਮੰਮੀ ਕੋਲ ਲੈ ਕੇ ਦਿੱਤੇ ਸੀ ਉਹਨੂੰ, ਕਹਿੰਦਾ ਮੈਨੂੰ ਬੜੀ ਜ਼ਰੂਰਤ ਵਾ ਤੇ ਮੈਂ ਲੈ ਦਿੱਤੇ।
ਹੈਂ
ਤੇ ਹੁਣ ਮਾੜਾ ਜਿਹਾ ਆਟਾ ਲਿਆਉਣਾ ਤੇ ਘਰ ਪੈਸੇ ਨਹੀਂ ਹੈਗੇ, ਸਾਡੀ ਪੇਮੈਂਟ ਨਹੀਂ ਨਾ ਆਈ ਹਜੇ।
ਨਹੀਂ ਪੁੱਤ ਦੇ ਦੂੰਗੀ, ਹਲੇ ਹੱਥ ਬੜਾ ਟੈਟ ਆ। ਲੈ, ਤੇਰਾ ਅੰਕਲ ਵੀ ਆ ਗਿਆ।
ਹਾਂ।
ਅੰਕਲ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਰਾਜਾ ਵਾ ਉਹਦਾ ਦੋਸਤ ਵਾ, ਤੇ ਅਮਨ ਬਾਰੇ ਪੁੱਛਣ ਡਿਆ ਸੀ ਵੀ ਕਿੱਥੇ ਗਿਆ। ਮੈਂ ਕਿਹਾ ਉਹ ਬਾਬਾ ਜੀ ਦੇ ਗਿਆ ਵਾ।
ਕੰਮ ਹੀ ਪੁੱਤ ਕੋਈ?
ਆ ਅੰਕਲ, ਉਹ ਨਾ
ਆਹ ਓਦਾਂ ਹੀ ਆਇਆ ਯਾਰ ਬੇਲੀ ਮਿਲਣ।
ਪੁੱਛਣ ਆਇਆ ਸੀ, ਮੈਂ ਕਿਹਾ ਆ ਗਿਆ ਕਿ ਨਹੀਂ ਭਲਾ।
ਨਹੀਂ, ਆਈ ਨੀ ਲੱਭਾ। ਤੈਨੂੰ ਦੱਸ ਕੇ ਗਿਆ ਸੀ?
ਮੈਂ ਚੜਾ ਕੇ ਆਇਆ ਸੀ ਉਹਨੂੰ, ਮੇਰੇ ਕੋਲ ਦੋ ਹਜ਼ਾਰ ਰੁਪਈਆ ਲੈ ਗਿਆ ਨਾਲ।
ਜਿਹੜਾ ਹਜ਼ਾਰ ਰੁਪਇਆ ਦਿੱਤਾ ਨਾ, ਪੈਸੇ ਲੈਣਾ ਆ ਤੂੰ?
ਹਾਂਜੀ, ਉਹ ਮੈਨੂੰ ਕੰਮ ਥੋੜ੍ਹਾ ਜਿਹਾ।
ਸਿਲੰਡਰ ਵਾਸਤੇ ਦਿੱਤਾ ਨਾ, ਚੁੱਲ੍ਹੇ ਤੇ ਰਾ ਰੋਟੀਆਂ ਪਾਥੀਆਂ ਬਥੇਰੀਆਂ ਸੁੱਕੀਆਂ ਪਈਆਂ, ਇਹਨੂੰ ਦੇ ਹਜ਼ਾਰ ਰੁਪਇਆ ਮੁੰਡੇ ਨੂੰ, ਹਜ਼ਾਰ ਬਾਅਦ ਚ ਲੈਣੀ ਆਊਗਾ ਤੇ ਠੀਕ ਆ, ਇਹਨੂੰ ਦੇ ਪੈਸੇ।
ਕੋਈ ਨਹੀਂ, ਕੋਈ ਨਹੀਂ।
ਪੁੱਤ, ਇਹਦਾ ਤੇ ਸੁਭਾਅ ਇਦਾਂ ਦਾ ਹੀ ਆ। ਕੋਈ ਨਹੀਂ, ਕੱਲ ਪਰਸੋਂ ਤੱਕ ਆ ਜੀ, ਮੇਰੀ ਮੰਮੀ ਆਉਣ ਵਾਲੀ ਆ ਤੇ ਮੈਂ ਤੈਨੂੰ ਦੋ ਦਾ ਵੀ ਤਿੰਨ ਦੇ ਦੂੰਗੀ, ਹਜ਼ਾਰ ਮਈ ਤੇ ਦੇ ਦੂੰਗੀ, ਤੂੰ ਵਰਤ ਲਈ ਹੈ। ਅੱਜ ਚੱਲ ਜਾ ਮੇਰਾ ਪੁੱਤ। ਪੁੱਤ ਮੈਨੂੰ ਧੂਏ ਤੇ ਨਾ ਫਿਰ ਫੂਕਾਂ ਮਾਰ ਮਾਰ ਕੇ ਰੋਟੀਆਂ ਲਾਉਣੀਆਂ ਪੈਣੀਆਂ ਈ ਤੇ ਮੁਸ਼ਕਲ ਹੋ ਜਾਣੀ ਹੈ।
ਆਂਟੀ, ਮੈਨੂੰ ਤੇ ਆਪ ਬੜੀਆਂ ਗਾਲਾਂ ਪਈਆਂ ਘਰੋਂ। ਮੇਰੀ ਮੰਮੀ ਕਹਿੰਦੀ ਘਰ ਨਾ ਵੜੀ ਜਿੰਨ ਤੱਕ ਪੈਸੇ ਨੀ ਲੈ ਕੇ ਆਉਂਦਾ। ਮੈਨੂੰ ਵੀ ਆਪ ਹੁਣ ਜਦੋਂ ਤੱਕ ਪੈਸੇ ਨੀ ਲੈ ਕੇ ਜਾਂਦਾ ਤੇ ਮੈਨੂੰ ਘਰ ਨਹੀਂ ਵਾੜਨਾ ਉਹਨਾਂ ਨੇ।
ਚੱਲ ਦਿੰਨੀ ਹਜ਼ਾਰ ਰੁਪਈਆ।
ਹਜ਼ਾਰ ਕੋਈ ਨਹੀਂ, ਬਾਅਦ 'ਚ ਦੇ ਦਿਓ।
ਹੋਰ ਭੈਣ, ਭੈਣ ਕੀ ਗੱਲ ਕੱਲੀ ਬੈਠੀ, ਸੋਨੀਆ ਕਿੱਥੇ ਆ?
ਹਾਂਜੀ। ਸੋਨੀਆ ਦੇ ਵੀਰ ਤੁਹਾਨੂੰ ਮੈਂ ਕੀ ਦੱਸਾਂ।
ਚੱਲ ਭੈਣ ਚੁੱਪ ਕਰ, ਰੋ ਨਾ ਤੂੰ ਹੁਣ।
ਮੈਂ ਤੇ ਵੀਰ ਦੂਸਰੀ ਦਵਾਈ ਤੇ ਮੈਂ ਤਾਂ ਕਰਕੇ ਦਿੰਦੀ ਸੀ, ਡਾਕਟਰ ਨੇ ਆਖਿਆ ਦੋਵੇਂ ਇਕੱਠੀਆਂ ਦੇਣੀਆਂ, ਤੇ ਮੈਂ ਸੋਚਿਆ ਵੀ ਇਹ ਦਵਾਈ ਇੱਕੋ ਖਾਂਦੀ ਹੈ ਮਸਾਂ ਹੀ ਕਿਤੇ, ਤੇ ਕਿਉਂ ਨਾ ਮੈਂ ਦੂਸਰੀ ਨੂੰ ਅਲੱਗ ਕਰਕੇ ਦੇ ਦੇਵਾਂ। ਮੈਨੂੰ ਕੀ ਪਤਾ ਸੀ ਵੀ ਇਹਨੇ ਆਹ ਚੰਦ ਚੜਾਉਣਾ, ਅੱਜ ਤੇ ਮੇਰੇ ਹੱਥੀਂ ਪੈਣ ਤੱਕ ਗਈ ਵੀਰ।
ਚੱਲ ਭੈਣ ਹੁਣ ਤੂੰ ਰੋਈ ਨਾ ਜਾ, ਮੈਂ ਕਰਦਾ ਗੱਲ ਉਹਨਾਂ, ਸਮਝਾਉਣਾ ਵਾ ਉਹਨੂੰ। ਸੋਨੀਆ, ਕੀ ਗੱਲਬਾਤ ਤੈਨੂੰ? ਕਿਉਂ ਭੈਣ ਨਾਲ ਖਿੱਚਦੀ ਰਹਿੰਦੀ ਆ? ਜੋ ਇੱਥੇ ਆ ਹੀ ਗਈ ਆ ਤੇ ਜੋ ਇੱਥੇ ਆਈ ਆ ਤੇ ਸਾਡੇ ਮਤਲਬ ਫਾਇਦੇ ਵਾਸਤੇ ਆਈ ਆ ਨਾ, ਦਵਾਈ ਲੈ ਕੇ ਆਈ ਸਾਡੇ ਵਾਸਤੇ, ਸਾਡਾ ਭਲਾ ਹੀ ਸੋਚਦੀ ਆ ਨਾ, ਤੇ ਤੂੰ ਕਿਉਂ ਉਹਨਾਂ ਹਰ ਵੇਲੇ ਐਵੇਂ ਖਿੱਚਦੀ ਰਹਿੰਦੀ ਆ?
ਆ ਤੁਹਾਡੇ ਗਾੜੀ ਜੋੜੇ ਹੱਥ, ਮੇਰੇ ਕੋ ਹੋਰ ਭਲਾ ਨਹੀਂ ਜੇ ਲਿਆ ਹੁੰਦਾ ਤੇ ਨਾ ਹੀ ਮੈਂ ਸਹਿਣਾ ਵਾ। ਉਹ ਪੰਦਰਾਂ ਦੇ ਦਿਨ ਹੋ ਗਏ ਆ, ਮੈਂ ਅੰਦਰੇ ਮਰੀ ਰਹਿੰਦੀ ਆ, ਨਾ ਮੇਰੇ ਕੋ ਉੱਠਿਆ ਜਾਂਦਾ, ਨਾ ਮੇਰੇ 'ਚ ਜਾਨ ਪ੍ਰਾਣ, ਮੇਰੀ ਤੇ ਅੱਖਾਂ ਹੀ ਨਹੀਂ ਖੁੱਲੀਆਂ। ਮੈਂ ਅੱਜ ਵੇਖਿਆ ਦੀਦੀ ਨੇ ਮੈਨੂੰ ਦਵਾਈ ਦਿੱਤੀ, ਉਹ ਮੈਂ ਰੋੜਤੀ ਤੇ ਮੈਂ ਜਾਣ ਕੇ ਨਾਟਕ ਕੀਤਾ। ਦੀਦੀ ਨੇ ਉਸ ਦਵਾਈ ਤੋਂ ਬਾਅਦ ਇੱਕ ਮੈਨੂੰ ਹੋਰ ਦਵਾਈ ਦਿੱਤੀ ਜਿਹਦੇ ਨਾਲ ਮੇਰੇ 'ਚ ਸਾਹ ਸੱਤੇ ਨਹੀਂ ਰਹਿੰਦੀ, ਜਾਨ ਪ੍ਰਾਣ ਹੀ ਰਹਿੰਦੀ, ਮੈਨੂੰ ਹੋਸ਼ ਹੀ ਨਹੀਂ ਰਹਿੰਦੀ ਕਿ ਮੈਂ ਹੈ ਕਿੱਥੇ ਆ। ਉਹ ਤੇ ਅੱਜ ਅਚਾਨਕ ਮੈਂ ਦਵਾਈ ਰੋੜ ਕੇ ਵੇਖੀ ਵੀ ਸ਼ਾਇਦ ਮੈਨੂੰ ਕਿਤੇ ਦਵਾਈ ਨਾਲ ਤਾਂ ਨਹੀਂ ਹੋਂਦਿਆ। ਤੁਸੀਂ ਕੰਮ ਤੇ ਚਲ ਜਾਂਦੇ ਹੋ, ਨਾ ਤੁਸੀਂ ਕਦੇ ਮਗਰ ਫੋਨ ਲਾ ਕੇ ਪੁੱਛਿਆ, ਨਾ ਤੁਹਾਨੂੰ ਪਤਾ ਵਾ ਵੀ ਮੈਂ ਕਿੱਦਣ ਤੁਹਾਨੂੰ ਰੋਟੀ ਦਿੱਤੀ, ਕਿੱਦਣ ਨਹੀਂ ਦਿੱਤੀ। ਮੈਨੂੰ ਤੇ ਪਿੱਛੋਂ ਹੋਸ਼ ਹੀ ਨਹੀਂ ਹੁੰਦੀ। ਦੱਸੋ ਮੈਂ ਕੀ ਕਰਾਂ?
ਯਾਰ ਦਵਾਈ ਤੇ ਮੇਰੇ ਸਾਹਮਣੇ ਉਦੋਂ ਪਤਾ ਭੈਣ ਲੈ ਕੇ ਆਈ ਹੈ, ਮੈਂ ਤੈਨੂੰ ਕਿਹਾ ਵੀ ਖਾ ਲਿਆ ਕਰ, ਹੋਰ ਕਿਹੜੀ ਦਵਾਈ ਦੇ ਦਿੱਤੀ ਤੈਨੂੰ?
ਉਹ ਦਵਾਈ ਤੋਂ ਬਾਅਦ ਇੱਕ ਹੋਰ ਦਵਾਈ ਦਿੰਦੇ ਨੇ, ਪੁੱਛੋ ਇਹਨਾਂ ਨੂੰ ਮੂੰਹ ਤੇ ਆ।
ਇੱਕ ਇੱਕ ਹੋਰ ਦਵਾਈ ਦਿੱਤੀ?
ਨੀ ਦਵਾਈ ਦੇਤੀ ਤੈਨੂੰ, ਤੈਨੂੰ ਕਿਤੇ ਮੈਂ ਜ਼ਹਿਰ ਤੇ ਨਹੀਂ ਦੇਤੀ।
ਭੈਣ।
ਆਉਂਦਿਆਂ ਹੀ ਸ਼ਿਕਾਇਤਾਂ ਤੇਰੀਆਂ ਸ਼ੁਰੂ ਹੋ ਗਈਆਂ ਵਾ। ਮਗਰੋਂ ਘਰ ਵੜਿਆ ਆਣ ਕੇ ਡਿਊਟੀ ਤੋਂ ਕਿਤੇ ਪਾਣੀ ਨਹੀਂ, ਕਿਤੇ ਧਾਣੀ ਨਹੀਂ, ਪਈ ਰਹਿੰਦੀ ਮੂੰਹ ਤੇ ਮੂੰਹ ਸਾਰੀ ਦਿਹਾੜੀ।
ਭੈਣ, ਚੱਲ ਤੂੰ ਚੁੱਪ ਕਰ। ਆਹੋ, ਭੈਣ ਨੇ ਮੈਨੂੰ ਹੁਣ ਦੱਸਿਆ ਵੀ ਇੱਕ ਦਵਾਈ ਦਵਾਈ ਜਿਹੜੀ ਮਤਲਬ ਤੇ ਚੱਲਦੀ ਆ ਨਾ, ਉਹਦੇ ਨਾਲ ਇੱਕ ਦਵਾਈ ਹੋਰ ਵੀ ਚੱਲਦੀ ਆ।
ਨਹੀਂ ਦੱਸਿਆ ਫੜੇ ਗਏ ਤਾਂ ਤਾਂ ਕਰਕੇ ਦੱਸਿਆ ਇਹਨਾਂ ਨੇ ਤੁਹਾਨੂੰ। ਨਾਲੇ ਉਹ ਇਦਾਂ ਦੀ ਦਵਾਈ ਆ ਕਿ ਜਿੱਦਾਂ ਮੈਨੂੰ ਹੋਸ਼ ਹੀ ਨਹੀਂ ਰਹਿੰਦੀ ਮੈਂ ਕਿੱਥੇ ਆ ਕਿੱਥੇ ਨਹੀਂ ਆ। ਇਦਾਂ ਦੀ ਕਿਹੜੀ ਕਿਹੜੀ ਦਵਾਈ ਦੱਸੋ ਪਹਿਲਾਂ ਤੁਸੀਂ ਮੈਨੂੰ ਬਣੀ ਇੱਥੇ।
ਭੈਣ, ਕੀ ਕਹਿਣ ਡਈ ਆ ਇਹ?
ਵੀਰ, ਗੱਲ ਕੋਈ ਨਹੀਂ ਆ, ਤੈਨੂੰ ਮੈਂ ਅੱਗੇ ਵੀ ਬਾਹਰ ਦੱਸ ਚੁੱਕੀ ਆ ਵੀ ਦਵਾਈਆਂ ਡਾਕਟਰ ਨੇ ਦੋ ਦਿੱਤੀਆਂ ਸੀ, ਇਹ ਦਵਾਈ ਖਾਣ ਤੋਂ ਝਿਜਕਦੀ ਸੀ। ਉਹਨੇ ਆਖਿਆ ਦੋਵੇਂ ਇਕੱਠੀਆਂ ਘੋਲ ਕੇ ਦੇਣੀਆਂ ਵਾ। ਮੈਂ ਸੋਚਿਆ ਵੀ ਫੇਰ ਮੈਨੂੰ ਆਖੂਗੀ ਇਹ ਵੀ ਮੇਰੇ ਕੋਲ ਇੰਨੀਆਂ ਦਵਾਈਆਂ ਨਹੀਂ ਖਾਧੀਆਂ ਜਾਂਦੀਆਂ, ਤਾਂ ਕਰਕੇ ਇਹਨੂੰ ਮੈਂ ਦੂਸਰੀ ਦਵਾਈ ਦੇਣ ਡਈ। ਦਵਾਈ ਦੇਤੀ, ਕੁਛ ਹੋਰ ਤੇ ਨਹੀਂ ਦੇਤਾ, ਤੁਹਾਡੇ ਭਲੇ ਵਾਸਤੇ ਕਰਨ ਡਈ ਆ ਸਭ ਕੁਛ।
ਹੈਂ, ਉਦੋਂ ਤੂੰ ਮੈਨੂੰ ਇੱਕ ਦਵਾਈ ਕਿਹਾ ਸੀ ਤੇ ਹੁਣ ਤੂੰ ਮੈਨੂੰ ਬਾਹਰ ਦੋ ਦਵਾਈਆਂ ਕਹੀਆਂ ਵਾ। ਚਲੋ ਹੈ ਤੇ ਦਵਾਈ ਤੇ ਦਵਾਈ ਆ, ਜੇ ਦੋ ਦਵਾਈਆਂ ਤੇ ਤੁਸੀਂ ਓਹਲਾ ਕਾਹਦਾ ਰੱਖਦੇ ਹੋ? ਮੈਨੂੰ
ਇਹੋ ਤੇ ਗੱਲ ਇਹਨਾਂ ਨੂੰ ਮੈਂ ਕਹਿਣੀ ਆ।
ਦਵਾਈ ਇੱਕ ਹੋਵੇ ਚਾਹੇ ਦੋ, ਹੈ ਹੈ ਤਾਂ ਤੁਹਾਡੇ ਫਾਇਦੇ ਵਾਸਤੇ ਹੀ ਆ ਨਾ। ਮੈਂ ਕਿਹੜਾ ਤੁਹਾਡਾ ਬੁਰਾ ਸੋਚਣ ਡਈ ਆ ਵੀਰ?
ਉਹ ਭੈਣ, ਅਸੀਂ ਕਿਹੜਾ ਤੈਨੂੰ ਮਾੜਾ ਕਹਿਣ ਡਿਆ, ਚੱਲ ਤੂੰ ਲਿਆਈ ਆ ਸਿਰ ਮੱਥੇ ਆ, ਕੋਈ ਗੱਲ ਨਹੀਂ, ਪਰ ਦੱਸਣਾ ਤੇ ਚਾਹੀਦਾ ਵਾ ਨਾ। ਜੇ ਅਕਸਰ ਉਹਨੂੰ ਵੀ ਕੁਝ ਹੋਣ ਡਿਆ ਤੇ ਫੇਰ ਹੀ ਉਹ ਮਤਲਬ ਡਈ ਆ ਕਹਿਣ।
ਇੱਕ ਤਾਂ ਮੈਂ ਤੁਹਾਡੇ ਬਦਲੇ ਘਰੋਂ ਬਘਰ ਹੋਈ ਫਿਰਦੀ ਆ, ਉੱਤੋਂ ਇਹ ਮੇਰੀ ਕੁੱਤੇ ਖਾਣੀ ਕਰਦੀ ਆ, ਉਤੋਂ ਤੇਰੇ ਕੋ ਵੀ ਆਣ ਕੋਲ ਰਹਿੰਦੀ ਖੁੰਦੀ ਕਰਾਦੀ ਆ।
ਉਹ ਭੈਣ, ਗੱਲ ਨੂੰ ਐਵੇਂ ਪੁੱਠੇ ਬੰਨੇ ਨਾ ਖਾੜਾ, ਅਸੀਂ ਚਲੋ ਤੇਰਾ ਸਤਿਕਾਰ ਕਰਦੇ ਆ, ਤੂੰ ਆਉਣੀ ਆ, ਕੋਈ ਗੱਲ ਨਹੀਂ, ਤੂੰ ਵੱਡੀ ਆ, ਪਰ ਹਾਂ ਗੱਲਾਂ ਤਾਂ ਨਾ ਨਾ ਕਰ ਵੀ ਇਦਾਂ ਹੁੰਦਾ ਉਦਾਂ।
ਐਦਾਂ ਦਾ ਸਤਿਕਾਰ ਮੈਨੂੰ ਨਹੀਂ ਚਾਹੀਦਾ।
ਮੇਰੀ ਗੱਲ ਸੁਣੋ, ਮੈਂ ਨਹੀਂ ਜੇ ਕੋਈ ਦਵਾਈ ਖਾਣੀ। ਜੇ ਰੱਬ ਨੇ ਮੈਨੂੰ ਦੇਣਾ ਹੋਇਆ ਨਾ ਤੇ ਆਪੇ ਹੀ ਦੇ ਦੇਣਾ ਵਾ। ਮੈਂ ਕੋਈ ਦਵਾਈ ਨਹੀਂ ਖਾਣੀ, ਬਸ ਕਹਿ ਦਿਓ ਦੀਦੀ ਨੂੰ ਅੱਜ।
ਚੱਲ ਯਾਰ ਤੂੰ ਚੁੱਪ ਰਹਿ, ਮੈਂ ਗੱਲ ਕਰ ਲੈਣਾ, ਕੋਈ ਗੱਲ ਨਹੀਂ।
ਗੱਲ ਤੁਸੀਂ ਕਰਨੀ ਕਿੱਦਣ ਵਾ? ਮੈਂ ਚਾਹੀਦੀ ਹੈ ਕਿ ਬੱਚਾ ਚਾਹੀਦਾ ਵਾ? ਮੇਰੀਆਂ ਦਵਾਈਆਂ ਖਾ ਖਾ ਕੇ ਮੇਰਾ ਅੰਦਰ ਗਲ ਗਿਆ, ਮੇਰੇ ਕੋਲ ਸਹਿਣਸ਼ੀਲਤਾ ਹੋਰ ਨਹੀਂ ਹੈਗੀ। ਜੇ ਤੁਹਾਨੂੰ ਇੰਨੀ ਹੈ ਨਾ ਤੇ ਤੁਸੀਂ ਦੂਜਾ ਵਿਆਹ ਕਰਾ ਲਓ। ਮੇਰੇ ਪੇਕੇ ਹੁੰਦੇ ਤੇ ਉਹਨਾਂ ਦੇ ਗਾੜੀ ਲਾ ਕੇ ਮੈਨੂੰ ਤੋਰ ਦਿਓ। ਮੈਂ ਨਹੀਂ ਜੀ ਇੱਥੇ ਰਹਿਣਾ ਤੇ ਨਾ ਮੈਂ ਕੋਈ ਦਵਾਈ ਖਾਣੀ ਜੇ ਹੋਰ।
ਬਸ ਭੈਣ, ਇਹੋ ਕੁਛ ਸੁਣਨਾ ਸੀ ਨਾ ਤੂੰ ਵੀ ਹੁਣ।